ਜੀ ਅੱਜ Ludhiana 'ਚ ਵੱਖ-ਵੱਖ ਥਾਵਾਂ ਤੇ ਤਕਰੀਬਨ ਪੰਜ ਥਾਵਾਂ ਤੇ ਅਸੀਂ ਕਾਸੋ ਆਪਰੇਸ਼ਨ ਚਲਾਇਆ, ਜਿਹੜਾ ਇੱਕ ਇਹ ਧੱਕਾ ਕਲੋਨੀ ਹੈ, ਇੱਥੇ ਵੀ ਚਲਾਇਆ ਹੈਗਾ। ਉਸ ਤੋਂ ਇਲਾਵਾ ਸਾਹਨੇਵਾਲ, ਦੁੱਗਰੀ ਤੇ ਡਿਵੀਜ਼ਨ 4 ਦੇ ਏਰੀਏ 'ਚ ਇੱਕ ਕਾਸੋ ਆਪਰੇਸ਼ਨ ਚਲਾਇਆ। ਵੱਖਰੀ ਵੱਖਰੀ ਥਾਵਾਂ ਤੇ ਅਸੀਂ ਤਕਰੀਬਨ 25 ਜਿਹੜੇ ਲੋਕੀ ਹੈਗੇ, ਕ੍ਰਿਮੀਨਲ ਹੈਗੇ, ਉਹ ਰਾਉਂਡ ਅਪ ਕੀਤੇ ਹੈ, ਜੋ ਫਰਦਰ ਸਰਚ ਹੈ ਹਜੇ ਵੀ ਚੱਲ ਰਹੀ ਹੈ।
ਸਤਿ ਸ਼੍ਰੀ ਅਕਾਲ ਜੀ, ਸੁਰਖਾਬ ਤੇ ਰਹਿਮਤ ਟੀਵੀ ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਕੁਲਬੀਰ ਰਾਹੀ। ਪੰਜਾਬ ਭਰ ਵਿੱਚ ਨਸ਼ਾ ਵੇਚਣ ਵਾਲਿਆਂ ਦੇ ਖਿਲਾਫ ਜਿੱਥੇ ਬੁਲਡੋਜ਼ਰ ਦੀ ਕਾਰਵਾਈ ਕੀਤੀ ਜਾ ਰਹੀ ਹੈ, ਉੱਥੇ ਹੀ ਅੱਜ Ludhiana ਦੇ ਅੰਬੇਡਕਰ ਨਗਰ ਵਿੱਚ ਜੋ ਹੈ ਘਰ ਵਿੱਚ ਸਰਚ ਜੋ ਹੈ ਅਭਿਆਨ ਚਲਾਇਆ ਗਿਆ। ਜਿਹੜੇ ਗਲੀ ਮਹੱਲੇ ਨੇ, ਜਿਹੜੇ ਨਸ਼ਾ ਵੇਚਦੇ ਨੇ, ਉਹਨਾਂ ਦੇ ਖਿਲਾਫ ਜਿਹੜਾ ਇੱਕ ਸਰਚ ਅਭਿਆਨ ਪੁਲਿਸ ਵੱਲੋਂ ਚਲਾਇਆ ਗਿਆ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਲਗਾਤਾਰ ਤਸਵੀਰਾਂ ਵੀ ਤੁਹਾਨੂੰ ਦਿਖਾਵਾਂਗੇ। ਸੀਪੀ ਕੁਲਦੀਪ ਚਹਿਲ ਜਿਹੜੇ ਉਹਨਾਂ ਦੀ ਅਗਵਾਈ ਵਿੱਚ ਮਹੱਲੇ ਦੇ ਵਿੱਚ ਜੋ ਹੈ ਕਾਰਵਾਈ, ਵੱਡੀ ਕਾਰਵਾਈ ਕੀਤੀ ਜਾ ਰਹੀ ਹੈ ਤੇ ਘਰਾਂ ਦੇ ਵਿੱਚ ਜੋ ਹੈ ਚੈਕਿੰਗ ਵੀ ਕੀਤੀ ਜਾ ਰਹੀ ਹੈ। ਜਿਹੜੇ ਨਸ਼ਾ ਤਸਕਰ ਨੇ, ਹਾਲਾਂਕਿ ਭਨਕ ਲੱਗਣ ਤੋਂ ਬਾਅਦ ਉਹ ਜਿਹੜੇ ਨੇ ਫਰਾਰ ਨਜ਼ਰ ਆ ਰਹੇ ਨੇ, ਇੱਥੇ ਇੱਕ ਮੁਹੱਲੇ ਦੇ ਵਿੱਚ ਨਜ਼ਰ ਨਹੀਂ ਆ ਰਹੇ, ਲੇਕਿਨ ਉਹਨਾਂ ਦੇ ਘਰ ਦੇ ਵਿੱਚ ਥੋੜ੍ਹੀ ਜਿਹੀ ਕੁਝ ਘਰਾਂ ਦੇ ਵਿੱਚ ਜੋ ਹੈ ਜਾਂਚ ਕੀਤੀ ਗਈ ਹੈ, ਸਰਚ ਅਭਿਆਨ ਚਲਾਇਆ ਗਿਆ ਹੈ। ਫਿਲਹਾਲ ਪੁਲਿਸ ਦੇ ਹੱਥ ਖਾਲੀ ਨਜ਼ਰ ਆ ਰਹੇ ਨੇ, ਕੋਈ ਵੱਡੀ ਕਾਮਯਾਬੀ ਉਹਨਾਂ ਨੂੰ ਨਹੀਂ ਮਿਲੀ, ਲੇਕਿਨ ਕਿਤੇ ਨਾ ਕਿਤੇ ਇੱਕ ਡਰ ਦਾ ਮਾਹੌਲ ਜਿਹੜਾ ਹੈ ਨਸ਼ਾ ਤਸਕਰਾਂ ਦੇ ਦਿਲਾਂ ਦੇ ਵਿੱਚ ਬਣਾਇਆ ਜਾ ਰਿਹਾ ਹੈ, ਉਸ ਕਰਕੇ ਇਹ ਸਰਚ ਅਭਿਆਨ ਜਿਹੜਾ ਹੈ ਚਲਾਇਆ ਗਿਆ ਹੈ। ਹਾਲਾਂਕਿ ਜੋ ਹੈ ਇੱਥੇ ਚਿੱਟਾ ਵੇਚਣ ਲਈ ਬਦਨਾਮ ਇਹ ਇਲਾਕਾ ਦੱਸਿਆ ਜਾਂਦਾ ਹੈ। ਕੁਝ ਲੋਕ ਜਿਹੜੇ ਨੇ ਇੱਥੇ ਦੇ ਰਹਿਣ ਵਾਲੇ ਨੇ, ਉਹਨਾਂ ਦਾ ਇਹ ਵੀ ਕਹਿਣਾ ਹੈ ਕਿ ਇਹ ਉਹ ਜੋ ਹੈ ਬਹੁਤ ਜ਼ਿਆਦਾ ਪਰੇਸ਼ਾਨ ਨੇ, ਕਿਉਂਕਿ ਨਸ਼ੇ ਦੇ ਕਰਕੇ ਹੀ ਇੱਥੇ ਲੜਾਈ ਝਗੜੇ ਵੀ ਹੁੰਦੇ ਨੇ ਤੇ ਕਈ ਮੌਤਾਂ ਜਿਹੜੀਆਂ ਨੇ ਉਹ ਵੀ ਹੋ ਚੁੱਕੀਆਂ ਨੇ। ਨਾਲ ਹੀ ਇਹ ਦੱਸ ਦਈਏ ਕਿ ਇਹ ਇਲਾਕਾ ਜਿਹੜਾ ਹੈ ਨਜਾਇਜ਼ ਸ਼ਰਾਬ ਵੇਚਣ ਦਾ ਵੀ ਇੱਕ ਵੱਡਾ ਇਲਾਕਾ ਜਿਹੜਾ ਦੱਸਿਆ ਜਾਂਦਾ ਹੈ ਤੇ ਇੱਥੇ ਨਜਾਇਜ਼ ਸ਼ਰਾਬ ਦੀ ਵਿਕਰੀ ਵੀ ਵੱਡੇ ਸਤਰ ਤੇ ਜਿਹੜੀ ਇਹ ਹੁੰਦੀ ਨਜ਼ਰ ਆਉਂਦੀ ਹੈ।
ਸਰ, ਕਿੰਨੀ ਰਿਕਵਰੀ ਸਰ ਕੋਈ ਹੋਈ ਹੈ?
ਅਸੀਂ ਤਕਰੀਬਨ ਪੰਜ FIR registered ਕੀਤੀ ਹੈ। ਉਹ ਜਿਹੜੀ ਸਾਰੀ ਡਿਟੇਲ ਹੈ ਪ੍ਰੈਸ ਨੋਟ ਦੇ ਜ਼ਰੀਏ ਤੁਹਾਡੇ ਥਰੂ ਪਹੁੰਚ ਜਾਏਗੀ। 25 ਜਿਹੜੇ ਹੈਗੇ ਆ ਉਹ ਅਸੀਂ ਰਾਉਂਡ ਅਪ ਕੀਤੇ ਹੈਗੇ ਹਜੇ ਤੱਕ।
ਸਰ, ਕਿਹੜੀ ਕਿਹੜੀ ਗਤੀਵਿਧੀ ਦੇ ਸੀਗੇ, ਨਸ਼ੇ ਦੇ ਜਾਂ ਹੋਰ ਕੋਈ?
ਇਹ ਕਾਸੋ ਜਿਹੜਾ ਆਪਰੇਸ਼ਨ ਹੈ ਉਹ ਐਨਡੀ ਜਿਹੜਾ ਆਪਾਂ ਨਸ਼ੇ ਦੇ ਵਿਰੁੱਧ ਜਿਹੜਾ ਵਾਰ ਚੱਲ ਰਹੀ ਹੈ ਉਹਦਾ ਇੱਕ ਪਾਰਟ ਹੈਗਾ, ਉਹਦੇ ਤਹਿਤ ਹੀ ਇਹ ਸਾਰੀ ਸਰਚ ਵਗੈਰਾ ਚੱਲ ਰਹੀ ਹੈ।
ਸਰ, ਆਉਣ ਵਾਲੇ ਦਿਨਾਂ 'ਚ ਹੋਰ ਵੀ ਕੋਈ ਮੁਹਿੰਮ ਚੱਲੀ ਜਾਏਗੀ ਲਗਾਤਾਰ?
ਆਉਣੇ ਵਾਲੇ ਦਿਨਾਂ ਵਿੱਚ ਤੁਹਾਨੂੰ ਬਹੁਤ ਕੁਝ ਦੇਖਣ ਨੂੰ ਮਿਲੇਗਾ, ਜਿਹੜੀ ਅਸੀਂ ਸਖਤ ਤੋਂ ਸਖਤ ਕਾਰਵਾਈ ਕਰ ਰਹੇ ਹਾਂ ਐਂਡ ਮੈਕਸਿਮਮ ਜਿਹੜੇ ਹੈਗੇ ਆ, ਇਹੋ ਜਿਹੇ ਬੰਦੇ ਹੈਗੇ ਉਹਨਾਂ ਨੂੰ ਬਣਦੀ ਕਾਰਵਾਈ ਉਹਨਾਂ ਤੇ ਕਰਾਂਗੇ। ਐਂਡ ਤੁਸੀਂ ਜਿਹੜਾ ਪਿੱਛੇ ਵੀ ਦੇਖਿਆ ਹੋਣਾ ਕਿ ਅਸੀਂ ਤਕਰੀਬਨ ਤਿੰਨ ਜਿਹੜੇ ਹੈਗੇ ਆ, ਜਿਹੜੇ ਡਰੱਗ ਸਮਗਲਰ ਆ ਉਹਨਾਂ ਦੀ ਪ੍ਰਾਪਰਟੀ ਦੇ ਡੈਮੋਲਿਸ਼ ਕਰਵਾਈ ਥੀ। ਐਂਡ ਆਨੇ ਵਾਲੇ ਟਾਈਮ ਇਹੋ ਜਿਹੇ ਜਿਹੜੇ ਅਭਿਆਨ ਹੈ ਹੋਰ ਵੀ ਚਾਲੂ ਰਹਿਣਗੇ ਐਂਡ ਅਸੀਂ ਸਖਤ ਤੋਂ ਸਖਤ ਕਾਰਵਾਈ ਉਹਨਾਂ ਦੇ ਖਿਲਾਫ ਕਰਾਂਗੇ।
ਸਰ, ਜਿਵੇਂ ਭਗਵੰਤ ਮਾਨ ਜੀ ਨੇ ਡੈਡਲਾਈਨ ਦਿੱਤੀ ਹੈ ਡਰੱਗ ਨੂੰ ਫ੍ਰੀ ਕਰਨ ਵਾਸਤੇ ਸਟੇਟ ਨੂੰ, ਤੇ ਕੀ ਉਸ ਵੇ ਆਪਣੀ ਕੀ ਮੋਡਸ ਆਪਰੈਂਡੀ ਰਹੇਗੀ, ਕੀ ਉਸ ਦੇ ਵਿੱਚ ਤੁਹਾਡੀ ਸਟ੍ਰੈਟੇਜੀ ਰਹੇਗੀ?
ਦੇਖੋ, ਲੋਕੀ ਬਿਲਕੁਲ ਖੁੱਲ ਕੇ ਸਾਹਮਣੇ ਆ ਗਏ ਹੈ, ਉਹ ਪੁਲਿਸ ਦਾ ਸਾਥ ਦੇਣ ਨੂੰ ਤਿਆਰ ਹੈਗੇ ਆ। ਐਂਡ ਤੁਸੀਂ ਦੇਖਿਆ ਹੋਣਾ ਜਿਹੜਾ ਸਰਪੰਚ ਨੇ, ਉਹਨਾਂ ਨੇ ਇੱਕ ਬਾਈਟ ਵੀ ਦਿੱਤੀ ਸੀਗੀ। ਤੁਸੀਂ ਦੇਖਿਆ ਹੋਣਾ ਜਿਹੜਾ ਲਾਡੋਵਾਲ ਮੇ ਜਿਹੜਾ ਪਿੰਡ ਸੀਗਾ, ਉਹਨਾਂ ਨੇ ਵੀ ਇੱਕ ਨੋਚਾ ਪਿੰਡ ਆ, ਉੱਥੇ ਵੀ ਇਹ ਲੋਕੀ ਸਾਹਮਣੇ ਆਏ, ਉਹਨਾਂ ਨੇ ਇਨਫੋਰਮੇਸ਼ਨ ਦਿੱਤੀ। ਲੋਕੀ ਹੁਣ ਪੂਰੀ ਇਨਫੋਰਮੇਸ਼ਨ ਸਾਨੂੰ ਦੇ ਰਹੇ ਆ ਜੀ, ਬਣਦੀ ਕਾਰਵਾਈ ਕਰ ਰਹੇ ਐਂਡ 100% ਅਸੀਂ ਟਾਈਮਲੀ ਇਹਨੂੰ ਖਤਮ ਕਰ ਦਾਂਗੇ। ਐਂਡ ਜਿਹੜਾ ਮੈਂ ਕਹਿਣਾ ਚਾਹਾਂਗਾ ਕਿ ਲੋਕਾਂ ਨੂੰ ਵੀ ਮੈਂ ਅਪੀਲ ਕਰਦਾ ਕਿ ਉਹ ਟਾਈਮਲੀ ਸਾਨੂੰ ਇਨਫੋਰਮੇਸ਼ਨ ਦੇ ਐਂਡ ਸਾਡੇ ਜਿਹੜੀ ਜਿੱਥੇ ਲੋੜ ਹੈਗੀ ਅਸੀਂ ਹਾਜ਼ਰ ਹੈਗੇ ਐਂਡ ਬਹੁਤ ਜਲਦੀ ਅਸੀਂ ਇਹਨੂੰ ਜੋ ਬਣਦੀ ਕਾਰਵਾਈ ਕਰਾਂਗੇ।
ਤੁਸੀਂ ਕੁਝ ਆਇਡੈਂਟੀਫਾਈ ਕੀਤਾ ਹੋਇਆ ਕੋਈ ਡਰੱਗ ਪੈਡਲਰਸ ਜਾਂ ਕੋਈ ਪਾਰਟਿਕੂਲਰ ਸਾਈਟਸ ਜਿਹੜੀਆਂ ਜਿੱਥੇ?
ਬਿਲਕੁਲ, ਸਾਡੇ ਕੋਲੇ ਸਾਰੀ ਇਨਫੋਰਮੇਸ਼ਨ ਹੈਗੀ ਹੈ। ਸੀਆਈਡੀ ਤੋਂ ਸਾਡੇ ਕੋਲੇ ਰਿਪੋਰਟ ਹੈਗੀ, ਸਾਡੀ ਆਪਣੀ ਜਿਹੜੀ ਹੈਗੀ ਉਹ ਰਿਪੋਰਟਾਂ ਹੈਗੀਆਂ। ਉਸ ਤੋਂ ਇਲਾਵਾ ਜਿਹੜੇ ਐਂਟੀ ਨਾਰਕੋਟਿਕ ਟਾਸਕ ਫੋਰਸ ਹੈਗੀ, ਉਹਨਾਂ ਦੀ ਸਾਡੇ ਕੋਲੇ ਰਿਪੋਰਟ ਹੈਗੀ। ਸਭ ਤੋਂ ਵੱਡੀ ਗੱਲ ਹੈ ਸਾਡੇ ਕੋਲੇ ਲੋਕਾਂ ਦੀ ਰਿਪੋਰਟ ਹੈਗੀ। ਲੋਕ ਸਾਡੇ ਕੋਲੇ ਇਨਫੋਰਮੇਸ਼ਨ ਭੇਜਦੇ ਹੈ ਕਿਉਂਕਿ ਉਹਨਾਂ ਨੂੰ ਪਤਾ ਉਹਨਾਂ ਦੇ ਏਰੀਏ 'ਚ ਆਲੇ ਦੁਆਲੇ ਕਿਹੜੇ ਬੰਦੇ ਇਹੋ ਜਿਹੇ ਕੰਮ 'ਚ ਇਨਵੋਲਵਡ ਹੈਗੇ ਆ। ਅਸੀਂ ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕਰਕੇ, ਟਾਈਮਲੀ ਰਿਸਪੌਂਡ ਕਰਕੇ ਬਣਦੀ ਕਾਰਵਾਈ ਕਰ ਰਹੇ ਹਾਂ।
ਨੌਜਵਾਨ ਨਸ਼ਾ ਕਰ ਰਹੇ ਨੇ, ਉਹਨਾਂ ਦੇ ਰੀਹੈਬ ਲਈ ਵੀ ਕੋਈ ਪਾਲਿਸੀ ਲਿਆਂਦੀ ਗਈ ਹੈ?
ਦੇਖੋ, ਪਰਸੋਂ ਤੁਸੀਂ ਦੇਖਿਆ ਹੋਣਾ ਡੀਸੀ ਸਾਹਿਬ ਦੇ ਨਾਲ ਸਾਡੀ ਮੀਟਿੰਗ ਹੋਈ ਸੀ। ਇਵਨ ਕੱਲ ਜਿਹੜਾ ਸੀਐਮ ਸਾਹਿਬ ਤੇ ਬਹੁਤ ਸੀਨੀਅਰ ਅਫਸਰ, ਇੱਕ ਕਮੇਟੀ, ਸਬ ਕਮੇਟੀ ਜਿਹੜੀ ਬਣਾਈ ਗਈ ਹੈ, ਉਹ ਕਮੇਟੀ ਦੇ ਨਾਲ ਵੀ ਸਾਡੀ ਮੀਟਿੰਗ ਹੋਈ ਸੀਗੀ। ਅਸੀਂ ਜਿਹੜੇ ਬੰਦੇ ਕਿਸੇ ਨਾ ਕਿਸੇ ਕਾਰਨ ਤੋਂ ਸਿਰਫ ਨਸ਼ਾ ਚ ਲਤ 'ਚ ਹੈਗੇ, ਜਿਹੜੇ ਯੂਥ ਹੈਗੇ, ਉਹਨਾਂ ਨੂੰ ਪ੍ਰੋਪਰ ਰਿਹੈਬਿਲਿਟੇਸ਼ਨ ਵਗੈਰਾ ਕਰਾ ਕੇ ਉਹਨੂੰ ਇਸ ਦਲਦਲ ਤੋਂ ਬਾਹਰ ਕੱਢਿਆ ਜਾਊਗਾ। ਉਹਦੇ ਨਾਲ ਇਹ ਨਾਲ ਦੀ ਨਾਲ ਵੱਖਰੇ ਇੱਕ ਇੰਤਜ਼ਾਮ ਸਰਕਾਰ ਨੇ ਕੀਤੇ ਹੈਗੇ। ਡੀਸੀ ਸਾਹਿਬ ਸਾਡੇ ਨੇ ਸਾਰਾ ਸਿਸਟਮ ਇੱਥੇ ਹੈਗਾ। ਬਟ ਉਹਦੇ ਨਾਲ ਨਾਲ ਮੈਂ ਕਹੂੰਗਾ ਜਿਹੜੇ ਬੰਦੇ ਖਾਸ ਕਰਕੇ ਡਰੱਗ ਸਮਗਲਿੰਗ 'ਚ ਹੈਗੇ, ਜਿਹਨਾਂ ਨੇ ਵਪਾਰ ਇਹਨਾਂ ਨੇ ਬਣਾ ਲਿਆ, ਉਹਨਾਂ ਦੇ ਖਿਲਾਫ ਜਿਹੜਾ ਪੁਲਿਸ ਸਖਤ ਤੋਂ ਸਖਤ ਕਾਰਵਾਈ ਕਰੇਗੀ।
ਸਰ, ਲਾਸਟ ਅੱਜ ਤੋਂ ਕਿੰਨੇ ਰਿਕਵਰੀ, ਕਿੰਨੇ ਅਰੈਸਟ?
ਅੱਜ ਤੱਕ 25 ਜਿਹੜੇ ਹੈਗੇ ਉਹ ਰਾਉਂਡ ਅਪ ਕੀਤੇ ਹੈਗੇ। ਉਹ ਜਿਹੜੀ ਡਿਟੇਲ ਰਿਕਵਰੀ ਹੈ ਉਹ ਤੁਹਾਨੂੰ ਬਾਅਦ ਚ ਅਸੀਂ ਅਸੀਂ ਤਾਂ ਅਜੇ ਤੱਕ 6 FIR register ਕਰ ਚੁੱਕੇ ਹਾਂ।
ਕਿੰਨੇ FIR register?
Thank you. ਜਿਹੜਾ ਵੀ ਕੋਈ ਬੰਦਾ ਡਰੱਗਸ 'ਚ ਇਨਵੋਲਵਡ ਹੈਗਾ, ਉਹਨਾਂ ਨੂੰ ਬਖਸ਼ਿਆ ਨਹੀਂ ਜਾਏਗਾ, ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰਾਂਗੇ।
ਜੀ, ਜੀ।
ਜੇ ਉਹ ਇਹ ਸੋਚਦੇ ਹੈ ਕਿ ਅਸੀਂ ਡਰੱਗਸ ਵੇਚ ਕੇ ਕੋਈ ਪ੍ਰਾਪਰਟੀ ਬਣਾ ਲਾਂਗੇ, ਲੀਗਲ ਪ੍ਰਾਪਰਟੀ ਬਣਾ ਲਾਂਗੇ, ਉਹ ਸਾਰੀ ਜ਼ਬਤ ਕੀਤੀ ਜਾਊਗੀ ਤੇ ਬਣਦੀ ਕਾਰਵਾਈ ਕੀਤੀ ਜਾਊਗੀ।
ਸਰ, ਇਲਾਕੇ ਦੇ ਵਿੱਚ ਬਹੁਤ ਸਾਰੇ ਲੋਕਾਂ ਨੇ ਕਿਹਾ ਕਿ ਸਾਡੇ ਇਲਾਕੇ ਦੇ ਵਿੱਚ ਚਿੱਟਾ ਵਿਕਦਾ ਵਾ, ਸਰ, ਕੀ ਕਾਰਵਾਈ ਕੀਤੀ ਜਾਊਗੀ?
ਦੇਖੋ, ਤੁਸੀਂ ਦੇਖਿਆ ਹੋਣਾ, ਹੁਣ ਮੈਂ ਪਰਸਨਲ ਗੱਲ ਕਰਕੇ ਆਇਆ ਐਂਡ ਫਿਰ ਆਣੇ ਵਾਲੇ ਟਾਈਮ 'ਤੇ ਫਿਰ ਬਹੁਤ ਛੇਤੀ ਇੱਥੇ ਆਵਾਂਗੇ।
ਜੀ, ਜੀ। ਠੀਕ ਹੈ।
ਤੇ ਮੈਂ ਉਸ ਦੌਰਾਨ ਜਦੋਂ ਆਵਾਂਗੇ, ਜਦੋਂ ਅਸੀਂ ਇੱਥੇ ਪਰਫਾਰਮੈਂਸ ਦੇਵਾਂਗੇ।
ਠੀਕ ਹੈ ਸਰ, thank you.
Thank you.